हजार एक सौ तिहत्तर करोड़ की विकास परियोजना। हथुआ में भारत पेट्रोलियम लिमिटेड के तीन हजार एक सौ तिहत्तर करोड़ की विकास परियोजना। हथुआ में भारत पेट्रोलियम लिमिटेड के तीन हजार एक सौ तिहत्तर करोड़ की विकास परियोजना। हथुआ में भारत पेट्रोलियम लिमिटेड के तीन।
ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਕੀ ਆਖੋਗੇ? ਕੀ ਤੁਸੀਂ ਇਹ ਤਸਵੀਰਾਂ ਨੂੰ ਵੇਖ ਕੇ ਇਹ ਨਹੀਂ ਆਖੋਗੇ ਕਿ ਤੁਹਾਨੂੰ ਮਾੜੀ ਮੋਟੀ ਸ਼ਰਮ ਹੈ ਜਾਂ ਨਹੀਂ? ਇਹ ਤਸਵੀਰਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬਿਹਾਰ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਤੇ ਉਹਨਾਂ ਦੇ ਸੰਗੀਆਂ ਸਾਥੀਆਂ ਦੀਆਂ। ਪਹਿਲਗਾਮ ਦੇ ਵਿੱਚ ਲਗਭਗ ਅਠਾਈ ਲੋਕ ਅੱਤਵਾਦੀ ਹਮਲੇ 'ਚ ਆਪਣੀ ਜਾਨ ਗਵਾ ਚੁੱਕੇ ਨੇ, ਪਰ ਸਾਡੇ ਪ੍ਰਧਾਨ ਮੰਤਰੀ ਤੇ ਬਿਹਾਰ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਨੂੰ ਆਪਣੀਆਂ ਚੁਣਾਵੀ ਰੋਟੀਆਂ ਸੇਕਣ ਦੀ ਲੱਗੀ ਹੈ। ਜੇ ਤੁਸੀਂ ਸਾਊਦੀ ਅਰਬ ਦਾ ਦੌਰਾ ਰੱਦ ਕਰ ਸਕਦੇ ਹੋ, ਕੀ ਤੁਸੀਂ ਬਿਹਾਰ ਦੇ ਮਧੂਬਣੀ 'ਚ ਹੋਣ ਵਾਲੀ ਇਸ ਰੈਲੀ ਨੂੰ ਰੱਦ ਨਹੀਂ ਕਰ ਸਕਦੇ ਸੀ? ਕੀ ਤੁਹਾਡੇ ਲਈ ਬਿਹਾਰ ਦੀਆਂ ਚੋਣਾਂ ਜ਼ਿਆਦਾ ਜ਼ਰੂਰੀ ਨੇ? ਕੀ ਤੁਹਾਡੇ ਲਈ ਇਹ ਹਮਲੇ, ਲੋਕਾਂ ਦੀਆਂ ਲਾਸ਼ਾਂ ਜਿਹੜੀਆਂ ਨੇ, ਉਹ ਵੋਟਾਂ ਦੀਆਂ ਰੋਟੀਆਂ ਸੇਕਣ ਦੇ ਲਈ ਨੇ? ਜੇਕਰ ਅਜਿਹਾ ਨਹੀਂ ਤਾਂ ਫਿਰ ਇਹ ਹੋਰ ਕੀ ਹੈ? ਕੀ ਇਸ ਤੋਂ ਇਹੀ ਭਾਅ ਨਹੀਂ ਜਾਂਦਾ ਕਿ ਤੁਸੀਂ ਇੱਥੇ ਹੱਸ ਰਹੇ ਹੋ, ਹਾਸੇ ਡਾਠੇ ਕਰ ਰਹੇ ਹੋ, ਲੋਕਾਂ ਦੇ ਘਰਾਂ ਦੇ ਵਿੱਚ ਵੈਣ ਪੈ ਰਹੇ ਨੇ? ਪ੍ਰਧਾਨ ਮੰਤਰੀ ਮੋਦੀ ਨੂੰ ਇਸ ਗੱਲ ਦਾ ਜਵਾਬ ਤਾਂ ਦੇਣਾ ਚਾਹੀਦਾ ਹੈ। ਤੁਹਾਨੂੰ ਜਦੋਂ ਲੋੜ ਸੀ ਕਿ ਤੁਸੀਂ ਆਪਣੇ ਮੰਤਰੀਆਂ ਦੇ ਨਾਲ ਬੈਠਕਾਂ ਕਰੋ, ਉੱਚ ਸੁਰੱਖਿਆ ਦੀਆਂ ਬੈਠਕਾਂ ਸੱਦੋ, ਜਿਹੜੇ ਲੋਕਾਂ ਦੀ ਅਣਗਹਿਲੀ ਕਰਕੇ ਇਹ ਸਾਰਾ ਕੁਝ ਹੋਇਆ, ਜਿਹੜੇ ਤੁਹਾਡੇ ਬੜੇ ਨਜ਼ਦੀਕੀ ਨੇ ਅਮਿਤ ਸ਼ਾਹ, ਉਹਨਾਂ ਨੂੰ ਕਹੋ ਕਿ ਤੁਸੀਂ ਰਿਜ਼ਾਈਨ ਕਰੋ, ਤੁਸੀਂ ਅਸਤੀਫਾ ਦੇਵੋ। ਜਦੋਂ ਲੋੜ ਹੈ ਤੁਹਾਨੂੰ ਹਰ ਸਮੇਂ ਹਰ ਪਲ ਦੇ ਉੱਤੇ ਨਿਗਾਹ ਰੱਖਣ ਦੀ, ਤੁਸੀਂ ਬਿਹਾਰ ਦੇ ਵਿੱਚ ਜਾ ਕੇ ਚੁਣਾਵੀ ਰੈਲੀ ਕਰ ਰਹੇ ਹੋ ਤੇ ਉੱਥੇ ਹਾਸੇ ਡਿੱਠੇ ਕਰ ਰਹੇ ਹੋ। ਇਸ ਤੇ ਹੀ ਕਿਹਾ ਜਾ ਸਕਦਾ ਹੈ ਕਿ ਥੋੜ੍ਹੀ ਬਹੁਤੀ ਤਾਂ ਜੇ ਤੁਹਾਨੂੰ ਸ਼ਰਮ ਆ ਜਾਵੇ, ਬਹੁਤ ਵਧੀਆ ਗੱਲ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇਹ ਮੈਂ ਗੱਲਾਂ ਕਿਉਂ ਕਹੀਆਂ ਨੇ, ਇੰਨਾ ਦਰਦ ਮੇਰੇ ਅੰਦਰੋਂ ਕਿਉਂ ਛਲਕਿਆ ਹੈ? ਇਹਦੇ ਦੋ ਕਾਰਨ ਨੇ। ਭਾਰਤ ਦੀ ਸੱਤਾ ਤੇ ਭਾਰਤ ਦੀਆਂ ਰਾਜਨੀਤਿਕ ਪਾਰਟੀਆਂ, ਚਾਹੇ ਕੋਈ ਵੀ ਹੋਵੇ, ਮੌਕੇ ਦੀ ਤਲਾਸ਼ 'ਚ ਰਹਿੰਦੀਆਂ ਨੇ ਕਿ ਕਦੋਂ ਉਹਨਾਂ ਨੂੰ ਮੌਕਾ ਮਿਲੇ ਤੇ ਉਹ ਆਪਣੀਆਂ ਸਿਆਸੀ ਰੋਟੀਆਂ ਸੇਕ ਲੈਣ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਪ੍ਰਧਾਨ ਉਹਨਾਂ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਐਸਾ ਕੋਈ ਮੌਕਾ ਵੀ ਆਪਣੇ ਹੱਥੋਂ ਨਹੀਂ ਜਾਣ ਦਿੰਦੀ। ਹਾਲੇ ਲੋਕਾਂ ਦੇ ਸਿਵੇ ਠੰਡੇ ਨਹੀਂ ਹੋਏ, ਹਾਲੇ ਪਹਿਲਗਾਮ ਦੇ ਵਿੱਚ ਮਾਰੇ ਗਏ ਲੋਕਾਂ ਦੇ ਸਿਵੇ ਠੰਡੇ ਨਹੀਂ ਹੋਏ ਤੇ ਸਾਡੇ ਪ੍ਰਧਾਨ ਮੰਤਰੀ ਮੋਦੀ ਹੋਰੀ ਤੇ ਉਹਨਾਂ ਦੇ ਨਾਲ ਕੁਰਸੀ ਤੇ ਬੈਠੇ ਨਤੀਸ਼ ਕੁਮਾਰ ਹਾਸਾ ਡੱਠਾ ਕਰ ਰਹੇ ਨੇ। ਵੀਡੀਓ ਤੁਸੀਂ ਪਹਿਲਾਂ ਵੀ ਵੇਖੀ, ਸਕਰੀਨ ਤੇ ਦੁਬਾਰਾ ਵੀ ਤੁਹਾਡੀ ਸਹੂਲਤ ਦੇ ਲਈ ਚਲਾ ਦਿੰਨੇ ਹਾਂ। ਕੀ ਇੱਥੋਂ ਇਹੀ ਨਹੀਂ ਝਲਕਦਾ ਕਿ ਤੁਹਾਨੂੰ ਸ਼ਰਮ ਨਹੀਂ ਹੈ? ਜੇ ਤੁਹਾਨੂੰ ਇੰਨੀ ਕੁ ਵੀ ਇੰਚ ਕੁ ਵੀ ਸ਼ਰਮ ਹੁੰਦੀ, ਪਹਿਲੀ ਗੱਲ ਤਾਂ ਤੁਸੀਂ ਇਹ ਰੈਲੀ ਨਹੀਂ ਸੀ ਕਰਦੇ। ਜੇਕਰ ਰੈਲੀ ਕੀਤੀ ਤਾਂ ਤੁਸੀਂ ਤੁਹਾਡੇ ਚਿਹਰੇ ਤੇ ਇਹ ਖੁਸ਼ੀਆਂ, ਇਹ ਹਾਸੇ ਡਾਠੇ ਨਜ਼ਰ ਨਹੀਂ ਸੀ ਆਉਂਦੇ। ਦਰਅਸਲ ਮਾਮਲਾ ਇਹ ਹੈ ਕਿ ਬਿਹਾਰ ਦੇ ਵਿੱਚ ਹੋਣੀਆਂ ਨੇ ਵਿਧਾਨ ਸਭਾ ਦੀਆਂ ਚੋਣਾਂ ਤੇ ਉਹ ਵੀ ਹੋਣੀਆਂ ਇਸੇ ਸਾਲ ਅਕਤੂਬਰ ਦੇ ਵਿੱਚ ਨੇ। ਹਾਲਾਂਕਿ ਬਹੁਤ ਲੋਕ ਕਹਿੰਦੇ ਨੇ ਕਿ ਜਦੋਂ ਜਦੋਂ ਵੀ ਚੋਣਾਂ ਆਉਂਦੀਆਂ ਨੇ, ਜਦੋਂ ਜਦੋਂ ਵੀ ਇਲੈਕਸ਼ਨ ਆਉਂਦੇ ਨੇ, ਉਦੋਂ ਉਦੋਂ ਹੀ ਸਰਹੱਦਾਂ ਤੇ ਤਣਾਅ ਵੱਧ ਜਾਂਦਾ। ਖੈਰ, ਮੈਂ ਉਸ ਪਾਸੇ ਨਹੀਂ ਜਾਣਾ।
ਪਰ ਸਵਾਲ ਇਹ ਹੈ ਕਿ ਕੀ ਜਦੋਂ ਪ੍ਰਧਾਨ ਮੰਤਰੀ ਨੂੰ ਲੋੜ ਹੈ ਕਿ ਉਹ ਕੈਬਨਿਟ ਦੀ ਮੀਟਿੰਗ ਕਰਨ, ਤੁਸੀਂ ਤਰਾਸਦੀ ਦੇਖ ਲਓ ਸਾਡੇ ਦੇਸ਼ ਦੀ ਕਿ ਐਡਾ ਵੱਡਾ ਕਾਂਡ ਹੋ ਗਿਆ ਹੋਵੇ, ਅੱਤਵਾਦੀ ਲੋਕਾਂ ਦੇ ਗੋਲੀਆਂ ਮਾਰ ਕੇ ਮਾਰ ਕੇ ਅਠਾਈ ਜਾਣਿਆਂ ਨੂੰ ਜਿਹੜਾ ਉਹ ਮਾਰ ਕੇ ਚਲੇ ਜਾਣ, ਕਤਲ ਕਰਕੇ ਚਲੇ ਜਾਣ, ਦਰਿੰਦਗੀ ਦਿਖਾ ਕੇ ਚਲੇ ਜਾਣ, ਤੇ ਸਾਡਾ ਗ੍ਰਹਿ ਮੰਤਰੀ ਜਿਹਦੀ ਜ਼ਿੰਮੇਵਾਰੀ ਹੈ ਜੰਮੂ ਕਸ਼ਮੀਰ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਸਹੀ ਰੱਖਣ ਦੀ, ਉਹ ਇੱਕ ਸ਼ਬਦ ਨਾ ਬੋਲੇ ਤੇ ਪ੍ਰੈਸ ਕਾਨਫਰੰਸ ਨਾ ਕਰੇ, ਟਵੀਟ ਨਾ ਖੜਕਾਵੇ, ਇਕੱਲਾ ਟਵੀਟ ਖੜਕਾ ਕੇ ਸਾਰ ਦੇਵੇ। ਕੀ ਉਹਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿ ਉਹ ਮੀਡੀਆ ਨੂੰ ਜਾਣਕਾਰੀ ਦਿੰਦਾ? ਕੀ ਉਹਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਾ ਤੇ ਜਿਹੜੇ ਦੇਸ਼ ਦੇ ਅੰਦਰ ਤੌਖਲੇ ਬਣ ਰਹੇ ਨੇ ਉਹਨਾਂ ਨੂੰ ਜਿਹੜਾ ਖਤਮ ਕਰਦਾ? ਪਰ ਨਹੀਂ, ਕਿਉਂਕਿ ਉਹਨਾਂ ਦੀ ਰਾਜਨੀਤੀ ਨਹੀਂ ਚੱਲਣੀ। ਉਹਨਾਂ ਦਾ ਪ੍ਰੋਪੇਗੰਡਾ ਜਿਹੜਾ ਭਰਾ ਮਾਰੂ, ਜਿਹੜਾ ਧਰਮਾਂ ਦੇ ਆਧਾਰ ਦੇ ਉੱਤੇ ਹਿੰਦੂ ਮੁਸਲਿਮ ਕਰਕੇ ਜਿਹੜਾ ਪ੍ਰੋਪੇਗੰਡਾ, ਫਿਰ ਉਹ ਕੰਮ ਨਹੀਂ ਕਰੇਗਾ। ਇਸ ਕਰਕੇ ਇਹ ਸਾਰਾ ਕੁਝ ਮੋਦੀ ਨੂੰ ਰੈਲੀ ਕਿਉਂ ਕਰਨੀ ਪਈ, ਵੱਡਾ ਪ੍ਰਸ਼ਨ ਤਾਂ ਇਹ ਹੈ। ਕੀ ਲੋੜ ਸੀ? ਕੀ ਇਹ ਰੈਲੀ ਟਾਲੀ ਨਹੀਂ ਜਾ ਸਕਦੀ ਸੀ? ਇਹਦੇ ਵਿੱਚ ਵੱਡੀ ਗੱਲ ਇਹ ਹੈ ਕਿ ਨਹੀਂ, ਕਹਿੰਦੇ ਨਹੀਂ ਕਿ ਸਿਆਣੇ ਆਖਦੇ ਆ ਕਿ ਗਰਮ ਲੋਹੇ ਤੇ ਸੱਟ ਮਾਰ ਦਿੱਤੀ ਜਾਵੇ। ਪ੍ਰਧਾਨ ਮੰਤਰੀ ਰੈਲੀ 'ਚ ਗਏ, ਉਹਨਾਂ ਨੇ ਪਹਿਲਗਾਮ ਦੇ ਵਿੱਚ ਹੋਏ ਘਟਨਾਕ੍ਰਮ ਤੇ ਕਿਹਾ ਕਿ ਅਸੀਂ ਹੁਣ ਬਖਸ਼ਾਂਗੇ ਨਹੀਂ, ਹੁਣ ਸਮਾਂ ਆ ਗਿਆ ਜਦੋਂ ਅਸੀਂ ਆਹ ਕਰ ਲਾਂਗੇ, ਉਦੋਂ ਸਮਾਂ ਆ ਗਿਆ ਅਸੀਂ ਉਹ ਕਰ ਲਾਂਗੇ। ਕਿਉਂਕਿ ਉਹ ਇਸੇ ਕਰਕੇ ਰੈਲੀ ਨਹੀਂ ਟਾਲੀ ਜਾ ਸਕੀ। ਸਾਊਦੀ ਅਰਬ ਦਾ ਦੌਰਾ ਟਾਲਿਆ ਜਾ ਸਕਦਾ ਸੀ, ਹੋਰ ਸਾਰੇ ਕੰਮ ਟਾਲੇ ਜਾ ਸਕਦੇ ਸੀ, ਪਰ ਇਹ ਰੈਲੀ ਨਹੀਂ ਟਾਲੀ ਜਾ ਸਕਦੀ ਸੀ। ਇਸ ਕਰਕੇ ਕਿਉਂਕਿ ਇੱਥੇ ਮੀਡੀਆ ਨਰੇਸ਼ਨ ਦਿੱਤਾ ਜਾਣਾ ਸੀ, ਇੱਥੇ ਆਪਣੇ ਪਾਲਤੂ ਮੀਡੀਏ ਨੂੰ ਇਹ ਚੀਜ਼ ਦੱਸੀ ਜਾਣੀ ਸੀ ਕਿ ਤੁਸੀਂ ਲੋਕਾਂ ਦੇ ਵਿੱਚ ਇਹ ਪਸੋ ਜਿਹੜੀ ਹੈ ਪਰੋਸੋ, ਲੋਕਾਂ ਨੂੰ, ਲੋਕਾਂ ਦੇ ਮਲੂਕ ਮਨਾਂ ਦੇ ਉੱਤੇ ਸੱਟ ਮਾਰਨੀ ਸੀ। ਇਸ ਕਰਕੇ ਇਹ ਸਾਰਾ ਜਿਹੜਾ ਇਹ ਰੈਲੀ ਨਹੀਂ ਰੋਕੀ ਗਈ। ਮੋਦੀ ਹੁਣੀ ਅਕਸਰ ਹੀ ਕਹਿੰਦੇ ਆ, ਜਦੋਂ ਕਰੋਨਾ ਚੱਲਿਆ, ਕਿ ਆਪਦਾ ਦੇ ਵਿੱਚ ਅਵਸਰ ਹੁੰਦਾ, ਤੇ ਮੋਦੀ ਵੀ ਇਸ ਤੋਂ ਪਿੱਛੇ ਨਹੀਂ ਹਟਦੇ। ਮੋਦੀ ਵੀ ਆਪਦਾ ਦੇ ਵਿੱਚ ਅਵਸਰ, ਜਾਣੀ ਕਿ ਔਖੀ ਘੜੀ ਦੇ ਵਿੱਚ ਮੌਕੇ ਦੀ ਤਲਾਸ਼ 'ਚ ਰਹਿੰਦੇ ਨੇ। ਤੇ ਇਹ ਤੁਸੀਂ ਆਪ ਹੀ ਦੇਖ ਲਿਆ ਕਿ ਉਹ ਕਿੰਨੇ ਵੱਡੇ ਪੱਧਰ ਤੇ ਮੌਕੇ ਦੀ ਤਲਾਸ਼ ਦੇ ਵਿੱਚ ਸੀ ਤੇ ਉਹਨਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਬਿਹਾਰ ਦੇ ਵਿੱਚ ਇਹ ਕੁਛ ਕੀਤਾ। ਬਿਹਾਰ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਗਏ ਹੈ ਤੇ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਕਈ ਗੱਲਾਂ ਕਹੀਆਂ ਨੇ। ਪ੍ਰਧਾਨ ਮੰਤਰੀ ਕਹਿੰਦੇ ਕਿ ਅਸੀਂ ਕਿਸੇ ਨੂੰ ਨਹੀਂ ਛੱਡਣਾ ਹੁਣ ਜਿਹੜਾ ਵੀ। ਉਹਨਾਂ ਨੇ ਆਪਣੇ ਭਾਸ਼ਣ ਤੋਂ ਪਹਿਲਾਂ ਪ੍ਰਾਰਥਨਾ ਵੀ ਕੀਤੀ, ਜਾਣੀ ਕਿ ਅਰਦਾਸ ਕੀਤੀ ਆਪਣਾ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ। ਫਿਰ ਮੋਦੀ ਨੇ ਕਿਹਾ ਕਿ ਜਿਹੜਾ ਜਿੰਨੇ ਵੀ ਇਸ ਜਿਹੜਾ ਨੇ ਵੀ ਪਹਿਲਗਾਮ ਕੀਤਾ ਸੀ ਉਹਨਾਂ ਨੂੰ ਬਖਸ਼ਾਂਗੇ। ਸਵਾਲ ਤਾਂ ਇਹ ਕਿ ਮੋਦੀ ਜੀ, ਤੁਹਾਨੂੰ ਇਹ ਗੱਲ ਪੱਤਰਕਾਰਾਂ ਦੇ ਸਾਹਮਣੇ ਕਹਿਣੀ ਚਾਹੀਦੀ ਸੀ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ। ਤੁਸੀਂ ਪੁਰਾਣੀਆਂ ਸਰਕਾਰਾਂ ਨੂੰ ਬਹੁਤ ਭੰਡਦੇ ਰਹੇ, ਇਹ ਸਰਕਾਰ ਦੀ ਕਮੀ ਹੈ, ਫੌਜ ਦੀ ਕਮੀ ਨਹੀਂ, ਤੇ ਫਿਰ ਹੁਣ ਵੀ ਸਰਕਾਰ ਦੀ ਕਮੀ ਹੈ, ਹੁਣ ਫੌਜ ਦੀ ਕਮੀ ਥੋੜ੍ਹਾ। ਤੁਸੀਂ ਤਾਂ ਮਨਮੋਹਨ ਸਿੰਘ ਸਰਕਾਰ ਨਾਲੋਂ ਕਿਤੇ ਅੱਗੇ ਚੱਲਦਿਆਂ ਹੋਇਆਂ ਫੌਜ ਦੇ ਵਿੱਚ ਕੱਟ ਲਾ ਤੇ। ਅਸੀਂ ਨਹੀਂ ਕਹਿੰਦੇ, ਤੁਹਾਡੇ ਆਪਣੇ ਭਗਤ ਜੀ ਡੀ ਬਖਸ਼ੀ ਕਹਿੰਦੇ ਆ, ਰਿਟਾਇਰਡ ਜਨਰਲ ਨੇ ਜਿਹੜੇ, ਉਹ ਕਹਿੰਦੇ ਆ ਕਿ ਇਹ ਸਰਕਾਰ ਨੇ ਕਰੋਨਾ ਤੋਂ ਲੈ ਕੇ ਹੁਣ ਤੱਕ ਡੇਢ ਲੱਖ ਫੌਜ ਜਿਹੜੀ ਆ ਉਹ ਭਰਤੀ ਨਹੀਂ ਕੀਤੀ ਜਿਹੜੀ ਕਰਨੀ ਚਾਹੀਦੀ ਸੀਗੀ। ਇਹ ਸਵਾਲ ਨੇ।
ਬਿਹਾਰ ਦੇ ਝੰਝਾਰਪੁਰ ਦੇ ਵਿੱਚ ਮੁੱਖ ਪ੍ਰਧਾਨ ਮੰਤਰੀ ਗਏ, ਮਧੂਬਨੀ ਦੇ ਵਿੱਚ ਗਏ, ਤੇਰਾਂ ਹਜ਼ਾਰ ਚਾਰ ਸੌ ਅੱਸੀ ਕਰੋੜ ਰੁਪਏ ਦੀਆਂ ਸੁਗਾਤਾਂ ਜਿਹੜੀਆਂ ਨੇ ਉਹ ਵੰਡ ਕੇ ਆਏ ਨੇ। ਹੁਣ ਇਹਨਾਂ ਨੂੰ ਸੁਗਾਤਾਂ ਕਹੀਏ, ਇੱਕ ਪਾਸੇ ਲਾਸ਼ਾਂ ਆ ਰਹੀਆਂ ਨੇ, ਇੱਕ ਪਾਸੇ ਪ੍ਰਧਾਨ ਮੰਤਰੀ ਸੁਗਾਤਾਂ ਵੰਡ ਰਹੇ ਹੈ, ਦੋਵਾਂ 'ਚ ਮੈਲ ਨਹੀਂ, ਮੇਲ ਜਿਹੜਾ ਹੋਣਾ ਚਾਹੀਦਾ ਸੀ। ਪ੍ਰਧਾਨ ਮੰਤਰੀ ਦੀ ਸੋਗਵਾਰ ਸਥਿਤੀ ਦੇ ਵਿੱਚ ਇਹ ਕੁਛ ਕਰਨਾ ਉਹ ਆਪਣੇ ਆਪ ਦੇ ਵਿੱਚ ਜਿਹੜਾ ਕਾਫੀ ਹੈਰਾਨੀਜਨਕ ਹੈ। ਰਹੀ ਗੱਲ ਜਿਹੜੇ ਪੰਜ ਚਾਰ ਐਕਸ਼ਨ ਲਏ ਨੇ, ਉਹਨਾਂ ਦੇ ਵਿੱਚ ਵੀ ਕਿੰਨਾ ਕੁ ਦਮ ਹੈ, ਇਹਦੇ ਬਾਰੇ ਅਲੱਗਾ ਗੱਲ ਕਰਦੇ ਹਾਂ ਕਿ ਉਹ ਕੀ ਵਾਕਈ ਅਸਰਦਾਰ ਹੈ ਨੇ, ਕੀ ਪਾਕਿਸਤਾਨ ਲਈ ਉਹ ਸੰਕਟ ਖੜ੍ਹਾ ਕਰ ਸਕਦੇ ਨੇ, ਕੀ ਇਸ ਇਹ ਇੱਦਾਂ ਕਰਕੇ ਭਾਰਤ ਆਪਣੇ ਪੈਰਾਂ 'ਤੇ ਆਪ ਕੁਹਾੜੀ ਤਾਂ ਨਹੀਂ ਮਾਰਨ ਵੱਲ ਜਾ ਰਿਹਾ। ਇਹ ਕਿਹੋ ਜਿਹੀਆਂ ਸਥਿਤੀਆਂ ਬਣਨੀਆਂ ਇੱਕ ਅਲੱਗਾ ਗੱਲ ਹੈ। ਪਰ ਜੋ ਤਸਵੀਰਾਂ ਅੱਜ ਬਿਹਾਰ ਤੋਂ ਆਈਆਂ ਤੇ ਜੋ ਤਸਵੀਰਾਂ ਪਹਿਲਗਾਮ ਤੋਂ ਆਈਆਂ, ਦੋਵਾਂ ਨੇ ਦਿਲ ਨੂੰ ਦੁਖਾਇਆ ਹੈ, ਦੋਵੇਂ ਦਿਲ ਨੂੰ ਦੁਖਾਉਣ ਵਾਲੀਆਂ ਨੇ। ਇੱਕ ਪਾਸੇ ਹਾਠਾ ਦਾ ਜਿਹੜਾ ਕਹਿ ਲਈਏ ਕਿ ਹਾਸਾ ਠਾਠਾ ਹੋ ਰਿਹਾ ਹੈ, ਇੱਕ ਪਾਸੇ ਰੈਲੀ ਦੇ ਵਿੱਚ ਚੁਣਾਵੀ ਰੈਲੀ ਕੀਤੀ ਜਾ ਰਹੀ ਹੈ, ਵੋਟਾਂ ਮੰਗੀਆਂ ਜਾ ਰਹੀਆਂ ਨੇ, ਲੋਕਾਂ ਨੂੰ ਸਾਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਵੈਣ ਪਾਉਂਦੀਆਂ ਲਾਸ਼ ਦ੍ਰਿਸ਼ ਨੇ ਉਹ ਤੁਹਾਡੇ ਸਾਹਮਣੇ ਨੇ।